ਸਤਿ ਸ਼੍ਰੀ ਅਕਾਲ ਜੀ। ਸਾਡੇ ਘਰਾਂ ਦੇ ਵਿੱਚ ਜਿਹੜਾ ਵੇਸਟ ਮਟੀਰੀਅਲ ਹੈ, ਉਹ ਹਰ ਘਰ ਦੇ ਵਿੱਚ ਹੈ, ਪਰ ਉਹਨੂੰ ਮੈਨੇਜ ਕਿਵੇਂ ਕਰਨਾ, ਉਹਨੂੰ ਸਜਾਉਣਾ ਕਿਵੇਂ ਹੈ ਤੇ ਉਹਦੀ ਉਮਰ ਕਿਵੇਂ ਵਧਾਉਣੀ ਹੈ, ਉਹ ਕਮਲ ਜੀ ਅੱਜ ਆਪਦੀ ਸਟਾਲ ਲਾਈ ਹੈ ਇਹਨਾਂ ਨੇ ਬਠਿੰਡੇ, ਤੇ ਉਹ ਦੱਸਣਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ
ਮੇਰਾ ਨਾਮ ਕਮਲ ਹੈ ਜੀ। ਮੈਂ ਮੇਰੇ ਫਰਮ ਦਾ ਨਾਮ ਹੈ ਟੀ ਸ਼੍ਰੀ ਆਰਟਸ।
ਜੀ।
ਅਸੀਂ ਬਠਿੰਡੇ ਤੋਂ ਹੀ ਬਿਲੋਂਗ ਕਰਦੇ ਹਾਂ ਜੀ ਤੇ ਬਠਿੰਡਾ ਦੇ ਵਿੱਚ ਇੱਕ ਨਵਾਂ ਕਨਸੈਪਟ ਲੈ ਕੇ ਆਏ ਹਾਂ, ਮੈਟਲ ਨੂੰ ਰੀਯੂਜ਼ ਦੇ ਵਿੱਚ ਲੈ ਕੇ ਆਉਣ ਦਾ।
ਜੀ।
ਠੀਕ ਹੈ। ਹੁਣ ਜੇ ਤੁਸੀਂ ਇੱਕ ਮੇਰੇ ਨਾਲ ਹੀ ਪੀਸ ਦੇਖੋਗੇ, ਪੈਟ ਹੈ, ਇਹ ਫਾਊਂਟੇਨ ਪੀਸ ਹੈ, ਇਹਦੇ ਵਿੱਚ ਫਾਊਂਟੇਨ ਵੀ ਚੱਲਦਾ ਹੈਗਾ। ਇਹ ਟੋਟਲੀ ਮੈਟਲ ਰੀਸਾਈਕਲ ਤੋਂ ਬਣਾਇਆ ਗਿਆ। ਇਹ ਜਿਹੜੇ ਆਪਣੇ ਘਿਓ ਦੇ ਪੀਪੇ ਹੁੰਦੇ ਪੰਦਰਾਂ ਲੀਟਰ ਵਾਲੇ, ਇਹ ਉਹ ਪੀਪੇ ਯੂਜ਼ ਕਰਕੇ ਬਣਾਇਆ ਗਿਆ। ਠੀਕ ਹੈ। ਇਸੇ ਤਰੀਕੇ ਨਾਲ ਹੀ ਜਿਵੇਂ ਇੱਧਰ ਇੱਕ ਮਿਨੀਓਨ ਪਿਆ, ਇਹ ਗੱਡੀ ਦਾ ਸਾਇਲੈਂਸਰ ਹੈ, ਗੱਡੀ ਦਾ ਫਿਲਟਰ ਹੈ। ਠੀਕ ਹੈ। ਇਹ ਇਸੇ ਟਾਈਪ ਨਾਲ ਸਾਡੇ ਕੋਲ ਬਹੁਤ ਸਾਰੀ ਵੈਰਾਈਟੀ ਹੈ। ਤੁਹਾਡੇ ਕੋਲ ਘਰੇ ਵੀ ਬਹੁਤ ਸਾਰੀ ਚੀਜ਼ਾਂ ਹੁੰਦੀਆਂ ਜਿਹਨੂੰ ਆਪਾਂ ਰੀਯੂਜ਼ ਕਰਦੇ ਕਰ ਸਕਦੇ ਹਾਂ। ਹੁਣ ਜਿਵੇਂ ਆਪਾਂ ਸਰਵੋ ਦਾ ਜਾਂ ਕੈਸਟਰੋਲ ਦਾ ਡਰਮ ਆਉਂਦਾ ਵੱਡਾ ਤੇ ਦੋ ਸੌ ਲੀਟਰ ਵਾਲਾ, ਇਹ ਲੋਹੇ ਦਾ ਡਰਮ ਹੈ। ਇਹ ਬੈਂਚ ਬਣਾਇਆ ਆਊਟਡੋਰ ਵਾਸਤੇ ਸਪੈਸ਼ਲੀ ਕਿ ਇਹਨੂੰ ਧੁੱਪੇ ਮੀਂਹ ਬਾਰਿਸ਼ ਪਿਆ ਰਵੇ, ਮੈਂ ਗਾਰੰਟੀ ਲੈਣਾ ਕਿ ਦਸ ਸਾਲ ਇਹਨੂੰ ਕੁਝ ਨਹੀਂ ਹੁੰਦਾਗਾ। ਸੀਮੈਂਟ ਵਾਲੇ ਫਿਰ ਵੀ ਟੁੱਟ ਜਾਣਗੇ। ਤੇ ਇਹਦੇ ਨਾਲ ਹੀ ਤੁਹਾਨੂੰ ਹੋਰ ਵੈਰਾਈਟੀਜ਼ ਚੈੱਕ ਕਰਾਉਂਦੇ ਆ, ਆਜੋ। ਠੀਕ ਹੈ। ਇਹਦੇ ਨਾਲ ਹੀ ਤੁਹਾਨੂੰ ਕੁਝ ਵੈਰਾਈਟੀ ਚੈੱਕ ਕਰਾਉਣਾ। ਅਸੀਂ ਟ੍ਰੈਡੀਸ਼ਨਲ ਫਾਰਮ ਦੇ ਵੀ ਜਿਵੇਂ ਗੱਡਾ ਰੇੜਾ ਬਣਾ ਰੱਖਿਆ। ਠੀਕ ਹੈ। ਇਹਦੇ ਨਾਲ ਹੀ ਇੱਕ ਤੁਹਾਨੂੰ ਆਈਟਮ ਦਿਖਾਉਂਦੇ ਆ ਗਿਟਾਰ ਦੀ। ਇਹ ਟੋਟਲੀ ਮੈਟਲ ਰੀਸਾਈਕਲ ਕੀਤਾ ਹੋਇਆ ਜੀ। ਠੀਕ ਹੈ। ਇਹਦੇ ਵਿੱਚ ਜੇ ਮੈਂ ਤੁਹਾਨੂੰ ਦੱਸਾਂ ਤੇ ਕੁਝ ਸਕ੍ਰੈਪ ਮੇਰੇ ਘਰੋਂ ਨਿਕਲਿਆ ਹੋਇਆ, ਵਾਸ਼ਿੰਗ ਮਸ਼ੀਨ ਰਿਪੇਅਰ ਕਰਾਈ ਸੀ ਉਹਦਾ ਪਾਰਟ ਹੈ। ਠੀਕ ਹੈ। ਇਹ ਗੱਡੀ ਦਾ ਪਾਰਟ ਹੈ। ਠੀਕ ਹੈ। ਤੇ ਇਸੇ ਤਰੀਕੇ ਨਾਲ ਸਾਰੀ ਚੇਨ ਨੂੰ ਯੂਜ਼ ਕੀਤਾ ਗਿਆ ਤੇ ਇਹਨੂੰ ਰੀਯੂਜ਼ ਕਰ ਦਿੰਦੇ ਆ। ਤੁਸੀਂ ਅੰਦਰ ਆ ਜਾਓ, ਹੋਰ ਤੁਹਾਨੂੰ ਕੁਝ ਵੈਰਾਈਟੀ ਚੈੱਕ ਕਰਾ ਦੇਣਾ।
ਜੀ। ਆਹ ਕੀ ਚੀਜ਼ ਹੈ?
ਆਪਾਂ ਹਾਂ, ਆਹ ਚੀਜ਼ ਦੇਖੋ, ਆਪਾਂ ਘਰੇ ਰੇਤਾ ਮੰਗਵਾਉਂਦੇ ਹਾਂ, ਉਹਦੇ ਵਿੱਚ ਵੱਡੇ ਵੱਡੇ ਪੱਥਰ ਨਿਕਲ ਆਉਂਦੇ ਆ। ਆਪਾਂ ਖੰਭੇ ਕੋਲ ਸੱਟ ਦਾਂਗੇ, ਪੇੜ ਕੋਲ ਸੱਟ ਦਾਂਗੇ। ਅਸੀਂ ਉਸ ਤੋਂ ਡੈਕੋਰੇਸ਼ਨ ਆਈਟਮਾਂ ਬਣਾਈਆਂ ਹੋਈਆਂ
ਜੀ।
ਜਿਹਨੂੰ ਆਪਾਂ ਡੈਕੋਰੇਸ਼ਨ ਵਾਸਤੇ ਯੂਜ਼ ਕਰ ਸਕਦੇ ਹਾਂ। ਫਾਇਰ ਐਕਸਟਿੰਗੁਇਸ਼ਰ ਪੁਰਾਣਾ ਹੋ ਗਿਆ ਸੀ ਮੇਰੀ ਸ਼ਾਪ ਦੇ ਉੱਤੇ, ਉਹਨੂੰ ਰੀਯੂਜ਼ ਕੀਤਾ ਗਿਆ। ਐਵੇਂ ਹੀ ਇੱਕ ਬੋਤਲ ਤਾਂ ਸਭ ਜਣੇ ਪਛਾਣਦੇ ਹੀ ਹੋ।
ਹਾਂ।
ਠੀਕ ਹੈ ਜੀ, ਰਮ ਦੀ ਬੋਤਲ ਹੈ ਇਹ। ਠੀਕ ਹੈ। ਇਹ ਇੱਕ ਮੱਕੜੀ ਬਣਾਈ ਹੈ। ਠੀਕ ਹੈ। ਇਹ ਵੀ ਸਿਰਫ ਇੱਕ ਡੈਕੋਰੇਸ਼ਨ ਆਈਟਮ ਹੈ। ਠੀਕ ਹੈ।
ਜੀ।
ਇਸੇ ਤਰੀਕੇ ਨਾਲ ਹੋਰ ਵੀ ਸਾਰੀ ਵੈਰਾਈਟੀਜ਼ ਹੈਗੀ ਆ। ਬਾਕੀ ਅਸੀਂ ਆਰਟ ਵਰਕ ਦੀ ਕਲਾਸਿਸ ਵੀ ਲੈਂਦੇ ਹਾਂ। ਮੇਰੇ ਵਾਈਫ ਤਨੁਸ਼ਰੀ, ਉਹ ਆਰਟ ਵਰਕ ਦੀ ਕਲਾਸਿਸ ਕਰਦੇ ਆ। ਰੇਜ਼ਿਨ ਆਰਟ, ਥ੍ਰੈਡ ਵਰਕ ਹੋ ਗਿਆ, ਠੀਕ ਹੈ, ਲਿਪਨ ਆਰਟ, ਮੰਡਲਾ ਆਰਟ, ਹੋਰ ਤਰ੍ਹਾਂ ਦੀ ਕਲਾਸਿਸ ਹੋ ਗਈ। ਇੱਕ ਬਹੁਤ ਹੀ ਵਧੀਆ ਮਾਸਟਰਪੀਸ ਅਸੀਂ ਬਣਾ ਰੱਖਿਆ ਡੌਗ। ਇਹ ਬਣਾਇਆ ਗਿਆ ਜੀ ਹੁਣ ਦੇਖ ਜਿਵੇਂ ਦੇਖ ਸਕਦੇ ਹੋ ਹੋਂਡਾ ਮੋਟਰਸਾਈਕਲ ਦੀ ਪੈਟਰੋਲ ਟੈਂਕ ਹੈ ਜੀ, ਉਸ ਤੋਂ ਬਣਾਇਆ ਗਿਆ ਸਾਰਾ। ਐਵੇਂ ਇਹਦੇ ਨਾਲ ਇੱਕ ਗਨ ਤਿਆਰ ਕੀਤੀ ਗਈ ਹੈ ਕਿ ਸੈਵਨਟੀ ਸੱਤ ਇੱਕ ਡੈਕੋਰੇਸ਼ਨ ਆਈਟਮ ਹੈ ਜੀ ਇਹ ਵੀ, ਠੀਕ ਹੈ। ਇਸੇ ਟਾਈਪ ਦੀ ਆਈਟਮਾਂ ਤੁਸੀਂ ਉਹਨੂੰ ਬਣਵਾ ਸਕਦੇ ਹੋ, ਠੀਕ ਹੈ। ਇੱਕ ਚੀਜ਼ ਹੋਰ ਤੁਹਾਨੂੰ ਦਿਖਾਣਾ ਤੇ ਦੱਸਣਾ ਚਾਹੁੰਦਾ, ਆਪਣੇ ਕੋਲ ਨਾ ਘਰੇ ਬਹੁਤ ਸਾਰੀ ਇਹੋ ਜਿਹੀ ਚੀਜ਼ਾਂ ਹੁੰਦੀਆਂ ਕਿ ਆਪਣੇ ਘਰੇ ਪਈਆਂ, ਆਪਾਂ ਯੂਜ਼ ਕਿਵੇਂ ਕਰੀਏ। ਤੁਹਾਨੂੰ ਇੱਕ ਸੈਕਿੰਡ, ਤੁਸੀਂ ਇੱਧਰ ਪਲੀਜ਼ ਫੋਕਸ ਕਰੋਗੇ। ਇਹ ਘਰੇ ਪੇਟੀ ਹੈ ਘੱਟੋ ਘੱਟ ਪੱਚੀ ਸਾਲ ਪੁਰਾਣੀ, ਮੇਰੇ ਮੰਮੀ ਦੇ ਦਹੇਜ 'ਚ ਆਈ ਹੋਈ, ਠੀਕ ਹੈ ਜੀ। ਅਸੀਂ ਸਾਡੇ ਕੰਮ ਦੀ ਨਹੀਂ ਸੀਗੀ ਇਹ ਪੇਟੀ ਤੇ ਅਸੀਂ ਯੂਜ਼ ਕੀਤਾ ਇਹਨੂੰ, ਰੀਯੂਜ਼ ਕੀਤਾ, ਟੇਬਲ ਬਣਾਇਆ ਸੀ ਇਸ ਚੀਜ਼ ਨੂੰ।
ਤੇ ਤੁਹਾਡੇ ਨਾਲ ਸੰਪਰਕ ਕਿਵੇਂ ਹੋ ਸਕਦਾ ਹੈ?
ਸਰ, ਸਾਡੇ ਨਾਲ ਕੰਟੈਕਟ ਕਰਨਾ ਚਾਹੋ ਤਾਂ ਇੰਸਟਾਗ੍ਰਾਮ, ਫੇਸਬੁੱਕ, ਟੀਸ਼ਰੀ ਆਰਟਸ ਦੇ ਨਾਮ ਤੋਂ ਸਾਡਾ ਪੇਜ ਹੈ। ਮੇਰਾ ਕੰਟੈਕਟ ਨੰਬਰ ਇਸ ਤੇ ਸ਼ੋ ਵੀ ਹੋ ਰਿਹਾ, ਟੀਸ਼ਰੀ arts, T S H R I A R T, Instagram, Facebook ਤੇ।
ਤੁਸੀਂ ਸਮਾਨ ਡਿਮਾਂਡ ਤੇ ਬਣਾਉਂਦੇ ਹੋ, ਖੁਦ ਕ੍ਰੀਏਟ ਕਰਕੇ ਰੱਖਦੇ ਹੋ?
ਸਰ, ਸਾਡੇ ਕੋਲ ਖੁਦ ਕ੍ਰੀਏਸ਼ਨ ਵੀ ਹੈਗੀ ਸਾਡੀ, ਆਪਦੇ ਡਿਜ਼ਾਈਨਸ ਕੀਤੇ ਹੋਏ ਵੀ ਹੈਗੇ ਆ। ਪਲੱਸ ਜੇ ਤੁਹਾਡੇ ਕੋਲ ਡਿਮਾਂਡ ਹੈ, ਤੁਹਾਡੇ ਕੋਲ ਕੋਈ ਸਕ੍ਰੈਪ ਮਟੀਰੀਅਲ ਘਰੇ ਪਿਆ, ਕੋਈ ਪੇਟੀ, ਡਰਮ, ਸਾਈਕਲ, ਮੋਟਰਸਾਈਕਲ, ਤੁਸੀਂ ਉਹਨੂੰ ਰੀਯੂਜ਼ ਕਰਨਾ ਚਾਹੁੰਦੇ ਹੋ, ਤੁਸੀਂ ਉਹਨੂੰ ਵੇਚਣਾ ਨਹੀਂ ਚਾਹੁੰਦੇ, ਅਸੀਂ ਉਸ ਤੋਂ ਡੈਕੋਰ ਆਈਟਮ ਬਣਾ ਸਕਦੇ ਹਾਂ ਤੁਹਾਡੇ ਲਈ। ਅਸੀਂ ਕਸਟਮਾਈਜੇਸ਼ਨ ਵੀ ਕਰਦੇ ਹਾਂ ਔਨ ਆਰਡਰ ਤੇ ਔਨ ਆਰਡਰ ਡਿਜ਼ਾਈਨਿੰਗ ਵੀ ਕਰਦੇ ਹੁੰਦੇ ਆ। ਪਲੱਸ ਸਾਡੇ ਕੋਲ ਰੈਡੀ ਅਵੇਲੇਬਲ ਮਟੀਰੀਅਲਸ ਵੀ ਹੈਗੇ ਆ, ਤੁਸੀਂ ਉਹ ਵੀ ਪਰਚੇਸ ਕਰ ਸਕਦੇ ਹੋ।
ਤੁਹਾਡੀ ਮੇਨ ਜਗ੍ਹਾ ਕਿੱਥੇ ਹੈ?
ਸਰ, ਜਿਹੜੀ ਸਾਡੀ ਮੈਟਲ ਆਰਟ ਦੀ ਵਰਕਸ਼ਾਪ ਹੈ, ਇਹ ਤੁਹਾਨੂੰ ਡੱਬਵਾਲੀ ਰੋਡ ਤੇ ਆਈਟੀਆਈ ਚੌਕ ਵਾਲਾ ਪੁਲ ਉਤਰਦੇ ਹੋ ਤੇ ਐਗਰੀਕਲਚਰ ਯੂਨੀਵਰਸਿਟੀ ਹੈ ਰਾਈਟ ਸਾਈਡ ਤੇ, ਬਿਲਕੁਲ ਉਹਦੇ ਆਪੋਜ਼ਿਟ ਹੈ ਮੈਟਲ ਵਰਕਸ਼ਾਪ ਸਾਡੀ ਟੀ ਸ਼੍ਰੀ ਆਰਟਸ ਦੇ ਨਾਮ ਤੋਂ। ਤੁਹਾਨੂੰ ਉੱਤੇ।
ਬਹੁਤ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। Thank you.
Thank you sir, thank you.